ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੱਲ ਕਰਾਂਗੇ ਪ੍ਰਭਲੀਨ ਕੌਰ ਖਾਲਸਾ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਕਿ ਅਨੇਕਾਂ ਵੀਡੀਓਜ਼ ਪ੍ਰਭਲੀਨ ਕੌਰ ਖਾਲਸਾ ਦੇ ਜਿਹੜੇ ਕਿ ਕਾਫੀ ਚਰਚਾ ਦੇ ਵਿੱਚ ਆ ਰਹੀਆਂ ਨੇ। ਮਾਮਲਾ ਸਿਰਫ ਇਹੀ ਸੀ ਕਿ ਆਖਰ ਜਦੋਂ ਧਾਰਮਿਕ ਸਟੇਜ ਦੇ ਉੱਤੇ ਕੋਈ ਕੀਰਤਨ ਕੀਤਾ ਜਾਂਦਾ ਹੈ, ਕੋਈ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ, ਤਾਂ ਉੱਥੇ ਕੀ ਅਜਿਹੀਆਂ ਚੀਜ਼ਾਂ ਸ਼ੋਭਾ ਦਿੰਦੀਆਂ ਨੇ ਜੋ ਪ੍ਰਭਲੀਨ ਕੌਰ ਖਾਲਸਾ ਦੇ ਵੱਲੋਂ ਇੱਕ ਧਾਰਮਿਕ ਸਟੇਜ ਦੇ ਉੱਤੇ ਸੰਗਤਾਂ ਨੂੰ ਜਿਹੜੇ ਕਿ ਪਰੋਸੇ ਜਾ ਰਹੇ ਸੀ, ਜਿਵੇਂ ਕਿ ਉਹਨਾਂ ਵੱਲੋਂ ਕੋਈ ਨਿੱਜੀ ਜ਼ਿੰਦਗੀ ਦੇ ਵਿੱਚ ਵਾਪਰੀ ਹੋਈ ਘਟਨਾ ਨੂੰ ਲੈ ਕੇ ਬਿਆਨ ਕਰਨਾ ਜਾਂ ਫਿਰ ਕੁਝ ਹੋਰ ਅਜਿਹੀਆਂ ਗੱਲਾਂ ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਕਾਫੀ ਸਵਾਲ ਖੜ੍ਹੇ ਕੀਤੇ ਗਏ। ਵੱਖ-ਵੱਖ ਚੈਨਲਾਂ ਦੇ ਵੱਲੋਂ ਜਿਹੜਾ ਕਿ ਪ੍ਰਭਲੀਨ ਕੌਰ ਖਾਲਸਾ ਦੇ ਨਾਲ ਅਨੇਕਾਂ ਜਿਹੜੇ ਕਿ ਇੰਟਰਵਿਊਜ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਪ੍ਰਭਲੀਨ ਕੌਰ ਖਾਲਸਾ ਦੇ ਵੱਲੋਂ ਆਪੋ ਆਪਣਾ ਜਿਹੜਾ ਕਿ ਪੱਖ ਰੱਖਿਆ ਗਿਆ ਸੀ। ਸਵਾਲ ਚੁੱਕਿਆ ਗਿਆ ਸੀ ਸਵੀਮਿੰਗ ਦੇ ਵਿੱਚ ਜਿਹੜਾ ਕਿ ਨਹਾਉਣ ਨੂੰ ਲੈ ਕੇ ਤੇ ਉਸ ਦਾ ਵੀਡੀਓ ਵੀ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਪਾਉਣ ਨੂੰ ਲੈ ਕੇ ਜਿਹੜਾ ਸਵਾਲ ਕੀਤਾ ਗਿਆ ਸੀ ਕਿ ਚਲੋ ਮੰਨਦੇ ਹਾਂ ਕਿ ਹਰ ਇੱਕ ਇਨਸਾਨ ਦੀ ਨਿੱਜੀ ਜ਼ਿੰਦਗੀ ਹੁੰਦੀ ਆ, ਪਰ ਜਿਹੜਾ ਇਨਸਾਨ ਧਰਮ ਦੇ ਨਾਲ ਜੁੜਿਆ ਹੋਵੇ ਤੇ ਲੋਕਾਂ ਨੂੰ ਚੰਗੀ ਸਿੱਖਿਆ ਦਿੰਦਾ ਹੋਵੇ, ਚੰਗੀ ਸੇਧ ਦਿੰਦਾ ਹੋਵੇ ਤੇ ਧਾਰਮਿਕ ਸਟੇਜਾਂ ਦੇ ਉੱਤੇ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਹੋਵੇ ਤੇ ਸਿੱਖ ਧਰਮ ਦੇ ਨਾਲ ਜੁੜਿਆ ਹੋਵੇ, ਕੀ ਉਹਨਾਂ ਨੂੰ ਆਪਣੀਆਂ ਨਿੱਜੀ ਜ਼ਿੰਦਗੀ ਦੀਆਂ, ਚਾਹੇ ਉਹ ਆਪਣੇ ਕਮਰੇ ਦੀ ਵੀਡੀਓਜ਼ ਹੋਵੇ ਜਾਂ ਫਿਰ ਕਿਤੇ ਵੀ ਆਪਾਂ ਜਾਂਦੇ ਹਾਂ ਜਾਂ ਉਸਦਾ ਜਿਹੜਾ ਨਿੱਜੀ ਵੀਡੀਓਜ਼ ਆ, ਕਿ ਉਸ ਨੂੰ ਇਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਸਾਂਝਾ ਕੀਤਾ ਜਾਣਾ ਚਾਹੀਦਾ? ਇੱਕ ਸਵੀਮਿੰਗ ਪੂਲ ਵਾਲੀ ਜਿਹੜੀ ਕਿ ਗੱਲ ਸਾਹਮਣੇ ਆਈ ਸੀ, ਤਾਂ ਉਹ ਵੀਡੀਓ ਤੁਸੀਂ ਸਕਰੀਨ ਦੇ ਉੱਤੇ ਜਿਹੜਾ ਕਿ ਦੇਖ ਸਕਦੇ ਹੋ। ਤਾਂ ਇਸ ਵੀਡੀਓ ਨੂੰ ਲੈ ਕੇ ਵੀ ਜਿਹੜਾ ਕਿ ਸਵਾਲ ਕੀਤਾ ਗਿਆ ਸੀ ਕਿ ਮੰਨਦੇ ਹਾਂ ਕਿ ਸਭ ਲੋਕਾਂ ਦੀ ਜਿਹੜੀ ਕਿ ਜ਼ਿੰਦਗੀ ਨਿੱਜੀ ਹੁੰਦੀ ਹੈ, ਕਿਸੇ ਇੱਕ ਦੀ ਨਿੱਜੀ ਜ਼ਿੰਦਗੀ ਨੂੰ ਅਸੀਂ ਨਹੀਂ ਕਹਿ ਸਕਦੇ। ਅਸੀਂ ਵੀ ਆਪਣੀ ਜ਼ਿੰਦਗੀ ਜਿਉਂਦੇ ਹਾਂ ਤਾਂ ਅਸੀਂ ਉਹਦੀਆਂ ਅਨੇਕਾਂ ਜਿਹੜੀ ਕਿ ਯਾਦਗਾਰੀ ਵਾਸਤੇ ਫੋਟੋਆਂ ਜਾਂ ਫਿਰ ਵੀਡੀਓਜ਼ ਅਸੀਂ ਬਣਾਉਂਦੇ ਹਾਂ, ਤਾਂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰ ਦਿੰਦੇ ਹਾਂ। ਪਰ ਦੂਜੇ ਪਾਸੇ ਜਦੋਂ ਪ੍ਰਭਲੀਨ ਕੌਰ ਖਾਲਸਾ ਦੇ ਵੱਲੋਂ ਅਜਿਹੀਆਂ ਵੀਡੀਓਜ਼ ਬਣਾਈਆਂ ਜਾਂਦੀਆਂ ਨੇ ਤੇ ਆਪਣੀਆਂ ਨਿੱਜੀ ਜ਼ਿੰਦਗੀ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਜਾਂਦੀਆਂ ਨੇ, ਸਵੀਮਿੰਗ ਪੂਲ ਦੀਆਂ ਵੀਡੀਓਜ਼ ਪਾਈਆਂ ਜਾਂਦੀਆਂ ਨੇ, ਤਾਂ ਉਸ ਨੂੰ ਲੈ ਕੇ ਵੀ ਜਿਹੜੇ ਕਿ ਸਵਾਲ ਚੁੱਕੇ ਜਾਂਦੇ ਨੇ। ਸਪਸ਼ਟੀਕਰਨ ਵੀ ਦਿੱਤਾ ਜਾਂਦਾ ਪ੍ਰਭਲੀਨ ਕੌਰ ਖਾਲਸਾ ਦੇ ਵੱਲੋਂ ਕਿ ਉਹਨਾਂ ਦੀ ਵੀ ਆਪਣੀ ਨਿੱਜੀ ਜ਼ਿੰਦਗੀ ਆ, ਤਾਂ ਇਸ ਤੇ ਵੀ ਜਵਾਬ ਜਿਹੜਾ ਕਿ ਆਉਂਦਾ। ਤਾਂ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਕਿ ਅਨੇਕਾਂ ਵੀਡੀਓਜ਼ ਜਿਸ ਦੇ ਵਿੱਚ ਕੁਝ ਡਬਲ ਮੀਨਿੰਗ ਨੂੰ ਲੈ ਕੇ ਸਭ ਤੋਂ ਵੱਡਾ ਮੁੱਦਾ ਇਹ ਸੀ ਕਿ ਇੱਕ ਧਰਮ ਨਾਲ ਜੁੜਿਆ ਇਨਸਾਨ ਤੇ ਠੀਕ ਹੈ ਤੁਸੀਂ ਗੱਲਬਾਤ ਕਰਨੀ ਆ, ਕੋਈ ਚੀਜ਼ ਕਿਸੇ ਨੂੰ ਸਮਝਾਉਣੀ ਆ ਜਾਂ ਕਿਸੇ ਚੀਜ਼ ਬਾਰੇ ਦੱਸਣਾ, ਤਾਂ ਉਸ ਨੂੰ ਉਸ ਤਰੀਕੇ ਨਾਲ ਦੱਸੋ ਤਾਂ ਕਿ ਸੁਣਨ ਵਾਲੇ ਨੂੰ ਵੀ ਗਲਤ ਨਾ ਲੱਗੇ। ਪਰ ਜੋ ਪ੍ਰਭਲੀਨ ਕੌਰ ਖਾਲਸਾ ਦੇ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ ਸੀ, ਕੀ ਉਹ ਸਹੀ ਸੀ? ਕਿ ਉਸ ਨੂੰ ਕੋਈ ਬੰਦਾ ਪਰਿਵਾਰ ਦੇ ਵਿੱਚ, ਜਿਵੇਂ ਅਸੀਂ ਅਕਸਰ ਹੀ ਦੇਖਦੇ ਜਿਵੇਂ ਕੁੜੀਆਂ ਮੁੰਡੇ ਹਰ ਇੱਕ ਦੇ ਕੋਲ ਫੋਨ ਹੁੰਦਾ, ਕਿ ਉਹ ਸੁਣ ਸਕਦੇ ਸੀ? ਕਿਉਂਕਿ ਉਹਨਾਂ ਦੀ ਗੱਲ ਦਾ ਜਿਹੜਾ ਮੀਨਿੰਗ ਸੀ ਉਹ ਹਮੇਸ਼ਾ ਹੀ ਡਬਲ ਤਰੀਕੇ ਨਾਲ ਨਿਕਲ ਕੇ ਸਾਹਮਣੇ ਆਉਂਦਾ ਸੀ। ਤਾਂ ਇਸ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਕਿ ਅਜਿਹਾ ਪ੍ਰਭਲੀਨ ਕੌਰ ਖਾਲਸਾ ਨੂੰ ਕਰਨਾ ਸ਼ੋਭਾ ਦਿੰਦਾ ਸੀ? ਜਿਸ ਤੋਂ ਬਾਅਦ ਪ੍ਰਭਲੀਨ ਕੌਰ ਖਾਲਸਾ ਜਦੋਂ ਕਾਫੀ ਟਰੋਲ ਹੋ ਜਾਂਦੀ ਹੈ ਤਾਂ ਉਸਦੇ ਵੱਲੋਂ ਕੀਰਤਨ ਨਾ ਕਰਨ ਦਾ ਫੈਸਲਾ ਲਿਆ ਜਾਂਦਾ। ਤਾਂ ਇਸ ਤੇ ਵੀ ਸਵਾਲ ਚੁੱਕੇ ਜਾਂਦੇ ਨੇ ਕਿ ਜੇਕਰ ਤੁਸੀਂ ਸਹੀ ਹੋ ਤਾਂ ਫਿਰ ਤੁਸੀਂ ਅਜਿਹਾ ਜਿਹੜਾ ਕਿ ਨਹੀਂ ਕਰਨਾ ਚਾਹੀਦਾ। ਤੁਹਾਨੂੰ ਕੀਰਤਨ ਕਰਨ ਤੋਂ ਕਿਸੇ ਨੇ ਨਹੀਂ ਰੋਕਿਆ। ਤੁਸੀਂ ਕੀਰਤਨ ਕਰਨ ਸਮੇਂ ਧਾਰਮਿਕ ਸਟੇਜਾਂ ਦੇ ਉੱਤੇ ਜੇਕਰ ਤੁਸੀਂ ਪਜਾਮਾ ਫਟਣ ਵਾਲੀਆਂ ਗੱਲਾਂ ਕਰੋਗੇ ਜਾਂ ਹੋਰ ਕੁਝ ਅਜਿਹੀਆਂ ਗੱਲਾਂ ਕਰੋਗੇ ਤਾਂ ਇਸ ਦੇ ਨਾਲ ਜਿਹੜਾ ਕਿ ਮਾੜਾ ਅਸਰ ਪੈਂਦਾ। ਤਾਂ ਜੋ ਸਾਡਾ ਇਤਿਹਾਸ ਆ, ਸਾਨੂੰ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਜਿਹੜੇ ਸਿੱਖ ਧਰਮ ਨਾਲ ਜੁੜੇ ਹੋਏ ਲੋਕ ਨੇ ਕਿ ਲੋਕਾਂ ਨੂੰ ਸਿੱਖ ਇਤਿਹਾਸ ਬਾਰੇ ਜਾਣੂ ਕਰਵਾਇਆ ਜਾਵੇ। ਕੁਝ ਅਜਿਹੀਆਂ ਸਾਖੀਆਂ ਜਾਂ ਫਿਰ ਕੁਝ ਪ੍ਰਚਾਰ ਜਿਹੜਾ ਕਿ ਕਰਨ ਵੇਲੇ ਸੋਚ ਲੈਣਾ ਚਾਹੀਦਾ ਤਾਂ ਕਿ ਸੁਣਨ ਵਾਲੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਹਾਡੀ ਹਰ ਨਿੱਕੀ ਤੋਂ ਵੱਡੀ ਚੀਜ਼ ਸੋਸ਼ਲ ਮੀਡੀਆ ਤੇ ਸਭ ਤੋਂ ਪਹਿਲਾਂ ਜਿਹੜੀ ਕਿ ਸ਼ੇਅਰ ਹੁੰਦੀ ਹੈ, ਜਿਸ ਕਰਕੇ ਤੁਸੀਂ ਚਰਚਾ ਦੇ ਵਿੱਚ ਵੀ ਤਾਂ ਹੀ ਆਉਂਦੇ ਹੋ। ਤਾਂ ਉਸ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਵੀਡੀਓਜ਼ ਨੇ ਜਾਂ ਨਿੱਜੀ ਜ਼ਿੰਦਗੀ ਹੁੰਦੀ ਹੈ, ਉਸ ਨੂੰ ਲੈ ਕੇ ਜਿਹੜੇ ਕਿ ਸਵਾਲ ਖੜੇ ਹੋ ਜਾਂਦੇ ਨੇ। ਤੇ ਹੁਣ ਜਿਹੜੀ ਇਹ ਸਵਿਮਿੰਗ ਪੂਲ ਵਾਲੀ ਤੁਹਾਨੂੰ ਵੀਡੀਓ ਸਕਰੀਨ ਦੇ ਉੱਤੇ ਦਿਖਾਈ ਹੈ, ਤਾਂ ਇਸ ਨੂੰ ਲੈ ਕੇ ਵੀ ਜਿਹੜਾ ਕਿ ਵਿਵਾਦ ਹੋਇਆ ਸੀ। ਬਾਕੀ ਤੁਹਾਡਾ ਪ੍ਰਭਲੀਨ ਕੌਰ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ। ਬਿਊਰੋ ਰਿਪੋਰਟ, ਪੰਜ ਆਬ ਚੈਨਲ।